ਮੇਰਾ ਨਾਂ ਦਵਿੰਦਰ, ਪਿਓਰ ਨਾਂ ਦਵਿੰਦਰ, ਦੱਦਾ ਵਾਵੇ ਨੂੰ ਸਿਹਾਰੀ ਉੱਤੇ ਟਿੱਪੀ, ਦੱਦਾ ਰਾਰਾ, ਦਵਿੰਦਰ। ਅੱਛਾ, ਜਦੋਂ ਮੈਂ ਇੰਗਲੈਂਡ ਦੇ ਵਿੱਚ ਆ ਗਿਆ ਤੇ ਗੋਰੇ ਮੈਨੂੰ ਦਵਿੰਦਰ ਨਹੀਂ ਕਹਿੰਦੇ ਸੀ, ਉਹ DAVINDER ਕਹਿਣ ਲੱਗ ਪਏ, ਕਿਉਂਕਿ ਗੋਰਿਆਂ ਨੂੰ ਦੱਦਾ ਕਹਿਣਾ ਔਖਾ ਆ, ਡੀ ਕਹਿਣਾ ਸੌਖਾ ਆ। ਸੋ ਮੇਰਾ ਨਾਂ ਦਵਿੰਦਰ ਤੋਂ DAVINDER ਹੋ ਗਿਆ। ਜਿੱਥੇ ਵੀ ਜਾਣਾ, ਦਵਿੰਦਾ, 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 ਦਵਿੰਦਾ। ਜਿਹਨੇ ਵੀ ਮੈਨੂੰ ਬੁਲਾਉਣਾ, ਇਦਾਂ ਬੁਲਾਉਣਾ। ਜਦੋਂ ਮੈਂ ਹੋਰ ਥੋੜਾ ਗੋਰਿਆਂ ਦੇ ਵਿੱਚ ਵਿਚਰਿਆ ਤਾਂ ਮੇਰਾ ਨਾਂ ਦਵਿੰਦਰ ਤੋਂ ਡਿਵਿਨ ਹੋ ਗਿਆ। ਫਿਰ ਕੁਝ ਇੱਕ ਸਮੇਂ ਬਾਅਦ ਡਿਵਿਨ ਤੋਂ ਡੇਵ ਹੋ ਗਿਆ। ਫਿਰ ਕੁਝ ਸਮੇਂ ਬਾਅਦ ਡੇਵ ਤੋਂ ਡੈਵ ਹੋ ਗਿਆ। ਆ ਤੁਸੀਂ ਮੇਰਾ ਦੇਖ ਸਕਦੇ ਆ, ਮੇਰੀ ਛਾਤੀ ਤੇ ਆ ਲਿਖਿਆ ਆ ਡੈਵ। ਹੁਣ ਮੈਨੂੰ ਡੈਵ ਕਹਿੰਦੇ ਇੱਥੇ। ਦਵਿੰਦਰ ਤੋਂ ਦਵਿੰਦਰ, ਫਿਰ ਡਿਵਿਨ, ਫਿਰ ਡੇਵ, ਹੁਣ ਡੈਵ ਕਹਿੰਦੇ ਆ। ਮੈਂ ਬਹੁਤ ਸਟੂਡੈਂਟਸ ਨੂੰ ਇੱਥੇ ਕੰਮ ਸਿਖਾ ਲਿਆ, ਗੋਰਿਆਂ ਨੂੰ ਵੀ, ਆਪਣਿਆਂ ਨੂੰ ਵੀ, ਤੇ ਬਹੁਤਿਆਂ ਨੇ ਆਪਣੀਆਂ ਸ਼ਾਪਾਂ ਵੀ ਖੋਲ੍ਹ ਲਈਆਂ, ਕਿਉਂਕਿ ਉਹਨਾਂ ਨੇ ਲਗਨ ਦੇ ਨਾਲ, ਮਿਹਨਤ ਦੇ ਨਾਲ ਕੰਮ ਸਿੱਖਿਆ ਤੇ ਮੇਰੀ ਪੂਰੀ ਰਿਸਪੈਕਟ ਵੀ ਕੀਤੀ ਉਹਨਾਂ ਨੇ। ਐਜ਼ ਏ ਗੁਰੂ ਰੱਖ ਲਓ, ਐਜ਼ ਏ ਟੀਚਰ ਰੱਖ ਲਓ ਜਾਂ ਐਜ਼ ਏ ਬੌਸ ਰੱਖ ਲਓ। ਕੋਈ ਮੈਨੂੰ ਦਵਿੰਦਰ ਕਵੇ, ਲਰਨਰ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਮੈਨੂੰ DAVINDER ਕਵੇ, ਕੋਈ ਫਰਕ ਨਹੀਂ ਪੈਂਦਾ। ਡੇਵ ਕਵੇ, ਡੈਬ ਕਵੇ ਜਾਂ ਕੁਝ ਵੀ ਕਵੇ। ਕਈ ਗੋਰੇ ਆ, ਉਹਨਾਂ ਨੂੰ ਮੇਰੇ ਨਾਂ ਦਾ ਨਹੀਂ ਪਤਾ, ਉਹ ਟੂ ਕੇਸ ਕਹਿ ਦਿੰਦੇ ਮੈਨੂੰ, ਕਿਉਂਕਿ ਸ਼ਾਪ ਦਾ ਨਾਂ ਟੂ ਕੇਸ ਆ। ਲਰਨਰ ਨੂੰ ਇਹਨਾਂ ਨਾਮਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦਾ ਸਿਰਫ ਧਿਆਨ ਜੋ ਮੇਰੇ ਵੱਲੋਂ ਉਹਨੂੰ ਸਿਖਾਲਿਆ ਜਾ ਰਿਹਾ ਉਹਦੇ ਤੇ ਹੋਣਾ ਚਾਹੀਦਾ। ਤੇ ਜਿਨ੍ਹਾਂ ਨੇ ਰੱਖਿਆ ਉਹਨਾਂ ਨੇ ਆਪਣੀਆਂ ਸ਼ਾਪਾਂ ਵੀ ਖੋਲ੍ਹ ਲਈਆਂ ਤੇ ਕਿਤੇ ਸੋਹਣਾ ਕੰਮ ਵੀ ਕਰਦੇ ਆ। ਤਾਂ ਜੇ ਉਹ ਮੇਰੇ ਨਾਮਾਂ ਦੇ ਨਾਲ ਹੀ ਝਗੜੀ ਜਾਂਦੇ ਕਿ ਹਾਂ ਹਾਂ ਸਾਡੇ ਗੁਰੂ ਨੂੰ ਜਾਂ ਸਾਡੇ ਬੌਸ ਨੂੰ ਜਾਂ ਸਾਡੇ ਟੀਚਰ ਨੂੰ ਕੋਈ ਡੈਵ ਕਿਉਂ ਕਹਿ ਰਿਹਾ, ਇਹਨੂੰ ਦਵਿੰਦਰ ਕਿਉਂ ਨਹੀਂ ਕਹਿੰਦੇ, ਜਾਂ ਇਹਨੂੰ DAVINDER ਕਿਉਂ ਨਹੀਂ ਕਹਿੰਦੇ, ਜਾਂ ਇਹਦਾ ਪਿਛਲਾ ਨਾਂ ਡੇਵ ਸੀ, ਡੇਵ ਕਿਉਂ ਨਹੀਂ ਕਹਿੰਦੇ, ਡੈਵ ਕਿਉਂ ਕਹਿੰਦੇ ਆ। ਜੇ ਉਹ ਸਟੂਡੈਂਟ ਮੇਰੇ ਨਾਮ ਨੂੰ ਲੈ ਕੇ ਕੋਈ ਇਸ਼ੂ ਪੈਦਾ ਕਰੇ ਤਾਂ ਉਹ ਸਿੱਖ ਨਹੀਂ ਸਕਦਾ, ਸਿਰਫ ਉਹਨੇ ਨਾਮਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਣਾ। ਤੇ ਜੇ ਮੈਂ ਵੀ ਸਿਆਣਾ ਹੋਊਂਗਾ ਤਾਂ ਮੈਂ ਆਪਣੇ ਸਟੂਡੈਂਟ ਨੂੰ ਸਮਝਾਊਂਗਾ ਕਿ ਛੋਟੇ ਭਾਈ ਜਾਂ ਬੜੇ ਭਾਈ ਜਾਂ ਕਿਸੇ ਗੋਰੇ ਦਾ ਨਾਂ ਲੈ ਕੇ ਜਾਂ ਗੋਰੀ ਦਾ ਨਾਂ ਲੈ ਕੇ ਉਹਨੂੰ ਸਮਝਾਊਂਗਾ ਕਿ ਆਰਗਿਊ ਨਾ ਕਰੋ, ਮੇਰੇ ਨਾਵਾਂ ਦੇ ਕਰਕੇ ਲੜਾਈ ਝਗੜੇ ਨਾ ਕਰੋ। ਤੁਸੀਂ ਸਿਰਫ ਇੱਥੇ ਮੇਰੇ ਕੋਲੋਂ ਜੋ ਸਿੱਖਿਆ ਸਿੱਖਣ ਆਏ ਆ ਉਹੀ ਲਓ ਤੇ ਉਹਨੂੰ ਸਿੱਖ ਕੇ ਆਪਣੀ ਜ਼ਿੰਦਗੀ ਦਾ ਨਜ਼ਾਰਾ ਲਓ, ਕੰਮਕਾਰ ਖੋਲੋ। ਹੁਣ ਕਈ ਗੁਰੂ ਸਾਹਿਬਾਨਾਂ ਦੇ ਨਾਮਾਂ ਤੇ ਲੋਕਾਂ ਨੇ ਆਪਣੇ ਬੱਚਿਆਂ ਦੇ ਨਾਮ ਵੀ ਰੱਖੇ ਹੋਏ ਆ। ਤੇ ਜੇ ਅਸੀਂ ਨਾਮਾਂ ਦੇ ਝਗੜਿਆਂ ਦੇ ਵਿੱਚ ਪੈ ਜਾਂਗੇ, ਗੁਰੂਆਂ ਦੀ ਸਿੱਖਿਆ ਦੇ ਅਕੋਰਡਿੰਗ ਆਪਣੀ ਲਾਈਫ ਨੂੰ ਨਹੀਂ ਜੀਵਾਂਗੇ, ਤਾਂ ਅਸੀਂ ਬਹੁਤ ਪਿੱਛੇ ਰਹਿ ਜਾਂਗੇ।
ਸਾਡਾ ਜੀਣਾ ਮਰਨਾ ਕਦੀ ਖਤਮ ਨਹੀਂ ਹੋ ਸਕਦਾ। ਲੋਕ ਸੁਖੀ ਪਰਲੋਕ ਸੁਹੇਲੇ ਨਹੀਂ ਹੋ ਸਕਦਾ, ਜੇ ਆਪਾਂ ਉਹਨਾਂ ਦੀ ਬਾਣੀ ਵੱਲ ਧਿਆਨ ਧਰੀਏ, ਉਹਨਾਂ ਨੂੰ ਸਮਝੀਏ, ਸਮਝ ਕੇ ਆਪਣੀ ਜ਼ਿੰਦਗੀ 'ਚ ਅਪਲਾਈ ਕਰੀਏ, ਅਪਲਾਈ ਕਰਕੇ ਸੋਹਣਾ ਵਿਚਰੀਏ, ਤੇ ਗੁਰੂ ਸਾਹਿਬਾਨ ਵੀ ਖੁਸ਼ ਹੋਣਗੇ ਤੇ ਗੁਰੂ ਸਾਹਿਬਾਨ ਵੀ ਤੇਰੇ ਤੇ ਪ੍ਰਾਊਡ ਹੋਣਗੇ ਕਿ ਬੱਚੇ, ਤੂੰ ਮੇਰੇ ਨਾਮਾਂ ਦੇ ਝਗੜਿਆਂ 'ਚ ਨਹੀਂ ਪਿਆ, ਤੂੰ ਮੇਰੀ ਸਿੱਖਿਆ ਨੂੰ ਅਪਣਾਇਆ, ਤੂੰ ਮੇਰੀ ਸਿੱਖਿਆ ਨੂੰ ਅਪਣਾ ਕੇ ਸੋਹਣੀ ਜ਼ਿੰਦਗੀ ਜੀ ਰਿਹਾ, ਮੈਂ ਤੇਰੇ ਤੋਂ ਕੁਰਬਾਨ ਆ। ਮਹਾਰਾਜ ਲਿਖਦੇ ਨੇ ਨਾ ਬਹੁਤ ਸੋਹਣਾ, ਉਹ ਕਹਿੰਦੇ, ਗੁਰ ਗੋਬਿੰਦ ਦੋਏ ਖੜੇ ਕਾਂਕੇ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਰੱਬ ਰਾਖਾ।